ਮੁਰਦਾਬਾਦ! ਅਮਿਤ ਸ਼ਾਹ ਕੁੱਤਾ ਮੁਰਦਾਬਾਦ! ਅਮਿਤ ਸ਼ਾਹ ਕੁੱਤਾ ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਸੰਵਿਧਾਨ ਜਿੰਦਾਬਾਦ! ਸੰਵਿਧਾਨ ਜਿੰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ। ਅਮਿਤ ਸ਼ਾਹ ਮੁਰਦਾਬਾਦ! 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 ਮੋਦੀ ਮੁਰਦਾਬਾਦ! ਮੁਰਦਾਬਾਦ! ਬਾਬਾ ਸਾਹਿਬ ਅਮਰ ਰਹੇ!
ਸੋ ਅਮਿਤ ਸ਼ਾਹ ਵੱਲੋਂ ਜਿਹੜੀ ਬਾਬਾ ਸਾਹਿਬ ਦੇ ਖਿਲਾਫ ਇਸ ਮੌਕੇ ਸਬੰਧ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਬਾਬਾ ਸਾਹਿਬ ਅਮਰ ਰਹੇ! ਜਿੰਦਾਬਾਦ!
ਇੱਥੇ ਅਮਿਤ ਸ਼ਾਹ ਦਾ ਪੁਤਲਾ ਜਿਹੜਾ ਫੂਕਿਆ ਫੂਕਿਆ ਜਾ ਰਿਹਾ।
ਸੰਵਿਧਾਨ ਜਿੰਦਾਬਾਦ! ਡਾਕਟਰ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਸੰਵਿਧਾਨ ਜਿੰਦਾਬਾਦ! ਸੰਵਿਧਾਨ ਜਿੰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਸੁਖਵਿੰਦਰ ਕੌਰ ਤੁਹਾਡਾ ਸਾਰਿਆਂ ਦਾ ਇਸ ਚੈਨਲ ਵਿੱਚ ਹਾਰਦਿਕ ਸਵਾਗਤ ਕਰਦੀ ਹਾਂ। ਅਸੀਂ ਅੱਜ ਪਹੁੰਚੇ ਹਾਂ ਰਾਹੋਂ ਰੋਡ ਚੁੰਗੀ ਤੇ, ਜਿੱਥੇ ਕਿ ਲੋਕਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਮਿਤ ਸ਼ਾਹ ਦੇ ਖਿਲਾਫ, ਜਿਹੜਾ ਕਿ parliament ਦੇ ਵਿੱਚ ਅਮਿਤ ਸ਼ਾਹ ਵੱਲੋਂ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਜਿਹੜੀ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਉਸ ਦੇ ਮੱਦੇਨਜ਼ਰ ਉਸ ਨੂੰ ਅ, ਉਹ ਰੋ- ਲੋਕਾਂ ਦੇ ਵਿੱਚ ਜਿਹੜਾ ਉਹ ਰੋਸ਼ ਦੇਖਣ ਨੂੰ ਜਿਹੜਾ ਮਿਲ ਰਿਹਾ ਹੈ। ਆਓ ਅਸੀਂ ਸਾਰਿਆਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਮਾਕਾ ਜੀ।
ਤੇ ਅੱਜ ਜਿਹੜਾ ਤੁਸੀਂ ਆ ਪੁਤਲਾ ਫੂਕਣ ਦਾ ਜਿਹੜਾ ਕੀਤਾ ਹੈ, ਕਿਉਂ ਤੇ ਕਿੱਦਾਂ ਕੀਤਾ ਹੈ?
ਇਹ ਸਭ ਤੋਂ ਪਹਿਲਾਂ ਮੈਂ ਤੁਹਾਡੇ ਜਿਹੜਾ ਚੈਨਲ ਰਾਹੀਂ ਤੁਸੀਂ ਪਹੁੰਚੇ ਇੱਥੇ, ਤੁਹਾਡਾ ਧੰਨਵਾਦ ਕਰਦਾ। ਉਸ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਘਰਸ਼। ਇਹ ਅਸੀਂ ਅਮਿਤ ਸ਼ਾਹ ਦੀ ਮਕਾਨ ਦੇ ਰਹੇ ਹਾਂ ਜੀ। ਉਹਨੇ parliament ਦੇ ਵਿੱਚ ਗੱਲ ਕੀਤੀ ਜਿਹੜੀ ਭਾਰਤ ਦੇ ਗ੍ਰਹਿ ਮੰਤਰੀ ਐਡੀ ਨਲਾਇਕ, ਐਡੀ ਮਾੜੀ ਸੋਚ ਦਾ ਇਨਸਾਨ, ਜਿਹੜੀ ਉਹਨੇ ਬਾਬਾ ਸਾਹਿਬ ਨੇ ਟਿੱਪਣੀ ਕੀਤੀ ਆ ਕਿ ਸਵਰਗਾਂ ਜਾਣ ਦੇ ਰਸਤੇ ਗੱਲ ਕੀਤੀ ਆ, ਪਰਮਾਤਮਾ ਮੰਨਣ ਦੀ ਗੱਲ ਕੀਤੀ ਆ। ਅਸੀਂ ਕਿਸੇ ਰਾਜ ਦੇ ਵਿੱਚ ਸਵਰਗ ਨਹੀਂ ਦੇਖਿਆ। ਜੇ ਸਵਰਗ ਦੇਖਿਆ ਹੈ ਤੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਸਵ- ਸਵਰਗ ਸਵਰਗ ਦੇਖਿਆ ਅਸੀਂ। ਅਸੀਂ ਜੇ ਆਪਣਾ ਇਸ਼ਟ ਮੰਨਦੇ ਹਾਂ, ਪਰਮਾਤਮਾ ਮੰਨਦੇ ਹਾਂ ਤੇ ਬਾਬਾ ਸਾਹਿਬ ਨੂੰ ਮੰਨਦੇ, ਅਸੀਂ ਕੋਈ ਭਗਵਾਨ ਨਹੀਂ ਮੰਨਦੇ। ਕਿ ਇਸ ਨਲਾਇਕ ਸੋਚ ਦੇ ਨਾਲ ਜਿਹੜੀ ਉਹਨੇ ਭਾਰਤ ਅੰਦਰ ਇਹ ਆਪਣਾ ਇਸ਼ੂ ਮੰਚ ਤੋਂ ਗੱਲ ਕੀਤੀ ਆ ਵੀ ਬਾਬਾ ਸਾਹਿਬ ਨੇ ਟਿੱਪਣੀ ਕੀਤੀ ਆ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕਿਸ ਰਾਜ ਦੀ ਗੱਲ ਕਰੀਏ, ਰਾਮ ਰਾਜ ਦੀ ਗੱਲ ਕਰੀਏ ਤੇ ਉੱਥੇ ਸੰਬੂਕ ਦਾ ਕਤਲ ਹੋਇਆ, ਜੇ ਅਸੀਂ ਦੂਜੇ ਰਾਜ ਦੀ, ਕ੍ਰਿਸ਼ਨ ਰਾਜ ਦੀ ਗੱਲ ਕਰੀਏ ਤੇ ਇਕਲਵਿਆ ਵਾਲਾ ਅੰਗੂਠੇ ਵਾਲਾ ਕਤਲ ਹੋਇਆ, ਸਾਡੇ ਨਾਲ ਚੰਗੇ ਰਾਜਾਂ ਦੇ ਵਿੱਚ ਕਤਲ ਹੁੰਦੇ ਰਹੇ ਆ। ਜੇ ਸਾਨੂੰ ਜੇ ਸਾਨੂੰ ਆਜ਼ਾਦੀ ਮਿਲੀ ਆ, ਸੰਵਿਧਾਨ ਦੇ ਮੁਤਾਬਕ ਨਾਰੀ ਦਾ ਮਾਨ ਸਨਮਾਨ ਮਿਲਿਆ, ਦੱਬੇ ਕੁਚਲੇ ਲੋਕਾਂ ਨੂੰ ਮਾਨ ਸਨਮਾਨ ਮਿਲਿਆ ਵਾ, ਇਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਮਿਲਿਆ ਵਾ। ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਜਿੰਦਾ ਰੱਖਣਾ, ਸੰਵਿਧਾਨ ਨੂੰ ਜਿੰਦਾ ਰੱਖਣਾ, ਸਾਨੂੰ ਕੁਰਬਾਨੀਆਂ ਦੇਣੀਆਂ ਪੈਣ, ਅਸੀਂ ਸੰਵਿਧਾਨ ਦੇ ਮੁਤਲਕ ਜਿੰਦਾ ਰੱਖਾਂਗੇ। ਅਸੀਂ ਅਸੀਂ ਇਹਨਾਂ ਲੋਕਾਂ ਦੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਜਿਹੜੀ ਆ ਉੱਪਰ ਲੈ ਕੇ ਜਾਵਾਂਗੇ। ਮੈਂ ਕਵਿਤਾ ਰਾਹੀਂ ਬੋਲਦਾ ਵਾਂ। ਆਜ਼ਾਦ ਦੇਸ਼ ਦੇ ਗੁਲਾਮ ਭਰਾਵੋ, ਕੱਟੀ ਬੜੀ ਗੁਲਾਮੀ, ਗੁਲਾਮੀ ਦੀਆਂ ਜੰਜੀਰਾਂ ਤੋੜੋ ਜੋ ਅੱਜ ਸਾਡੇ ਪਾਈਆਂ, ਭਾਰਤ ਅੰਦਰ ਰਹਿਣ ਨਹੀਂ ਦੇਣੀਆਂ ਮਨੂਵਾਦ ਦੀਆਂ ਚਤਰਾਈਆਂ, ਡਰਨਾ ਛੱਡੋ ਇਹਨਾਂ ਕੋਲੋਂ, ਬਣ ਜਾਓ ਸ਼ੇਰ ਤੂਫਾਨੀ। ਆਜ਼ਾਦ ਦੇਸ਼ ਦੇ ਗੁਲਾਮ ਭਰਾਵੋ, ਕੱਟੀ ਬੜੀ ਗੁਲਾਮੀ, ਆਜ਼ਾਦ ਦੇਸ਼ ਦੇ ਗੁਲਾਮ ਭਰਾਵੋ, ਕੱਟੀ ਬੜੀ ਗੁਲਾਮੀ। ਬਾਬਾ ਸਾਹਿਬ ਜੋ ਬੂਟਾ ਲਾ ਗਏ, ਜੋ ਉਸ ਨੂੰ ਪਾਣੀ ਪਾਇਆ ਨਾ, ਹੱਕ ਤੁਹਾਡਾ ਦੁਸ਼ਮਣ ਲੈ ਜੂ ਜੇ ਆਪਣਾ ਫਰਜ਼ ਨਿਭਾਇਆ ਨਾ। ਆਪਣਾ ਹੈ ਸੰਵਿਧਾਨ ਵੀਰ ਨੂੰ, ਹੱਥ ਨਾ ਦਿਓ ਸ਼ੈਤਾਨਾਂ ਦੇ, ਤਕੜੇ ਹੋ ਕੇ ਦਰਦ ਵੰਡਾਈਏ ਕੁਚਲੇ ਹੋਏ ਇਨਸਾਨਾਂ ਦੇ, ਤਕੜੇ ਹੋ ਕੇ ਦਰਦ ਵੰਡਾਈਏ ਕੁਚਲੇ ਹੋਏ ਇਨਸਾਨਾਂ ਦੇ। ਜੈ ਭੀਮ, ਜੈ ਭਾਰਤ। ਵੀਰ ਕੁਲਵੰਤ ਸਿੰਘ ਜੀ ਸਰਪੰਚ ਆਪਣੇ ਵਿਚਾਰ ਦੇ।
ਨਹੀਂ, ਕੋਈ ਨਹੀਂ, ਚਲੋ ਕਰੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਆ ਜੀ। ਮੈਂ ਮਿਹਰਬਾਨ ਸ਼ਾਪਕੀਪਰ ਐਸੋਸੀਏਸ਼ਨ ਦਾ ਪ੍ਰਧਾਨ ਵੀ ਹਾਂ ਤੇ ਬਾਬਾ ਸਾਹਿਬ ਦਾ ਅਨੁਯਾਈ ਹੋਣ ਦੇ ਕਾਰਨ ਮੇਰੇ ਦਿਲ 'ਚ ਰੋਸ ਸੀਗਾ। ਮੈਂ ਬਾਕੀ ਸਾਥੀਆਂ ਨਾਲ ਸਲਾਹ ਕਰਕੇ ਇੱਥੇ ਪੁਤਲਾ ਫੂਕਿਆ ਸੀ ਸਾਰੇ ਸਾਥੀਆਂ ਨੇ ਮਿਲ ਕੇ। ਔਰ ਤੁਹਾਨੂੰ ਇਹ ਗੱਲ ਕਰ ਦਿੰਦੇ ਆ, ਜਿਹੜੇ ਸਵਰਗ ਨਰਕ ਦੀ ਬਹੁਤ ਗੱਲ ਕਰਦੇ ਆ ਇਹ, ਸਾਨੂੰ ਸਵਰਗ ਦੀ ਇਹਨਾਂ ਦੀ ਲੋੜ ਹੀ ਨਹੀਂ। ਮੈਂ ਕਬੀਰ ਸਾਹਿਬ ਨੂੰ ਮੰਨਣ ਵਾਲਾ ਬੰਦਾ। ਕਬੀਰ ਸਾਹਿਬ ਨੇ ਕਿਹਾ, ਜਿਸ ਮਰਨੇ ਸੇ ਜਗ ਡਰੇ ਮੇਰੇ ਮਨ ਆਨੰਦ। ਸਾਨੂੰ ਮੌਤ ਦਾ ਕੋਈ ਭੈ ਨਹੀਂ ਹੈਗਾ, ਨਾ ਹੀ ਅਸੀਂ ਸਵਰਗ 'ਚ ਜਾਣਾ ਚਾਹੁੰਦੇ ਹਾਂ। ਸਵਰਗ ਇਹਨਾਂ ਦੇ ਅਮਿਤ ਸ਼ਾਹ ਲਈ, ਮੋਦੀ ਲਈ, ਹੋਰ ਜਿਹੜੇ ਨਲਾਇਕ ਦੇਸ਼ ਦੇ ਇਸ ਟਾਈਮ ਰਾਜ ਸੱਤਾ ਦੇ ਕਾਬਜ ਹੋਏ ਨੇ ਜਾਲੀ ਵੋਟਾਂ ਰਾਹੀਂ, ਈਵੀਐਮ ਦੇ ਰਾਹੀਂ। ਅਸੀਂ ਚਾਹੁੰਦੇ ਹਾਂ ਵੀ ਦੇਸ਼ ਅੰਦਰ ਈਵੀਐਮ ਖਤਮ ਹੋਵੇ, ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਮੁਤਾਬਕ ਪਰਚੀ ਰਾਹੀਂ ਵੋਟਾਂ ਪੈਣ, ਤਾਂ ਕਿ ਇਸ ਦੇਸ਼ ਵਿੱਚ ਲੋਕਤੰਤਰ ਦੀ ਬਹਾਲੀ ਹੋ ਸਕੇ। ਅਗਰ ਇਹ ਅਗਰ ਇਹ ਲੋਕ ਇਸ ਤਰ੍ਹਾਂ ਹੀ ਜ਼ਿਆਦਤੀਆਂ ਕਰਦੇ ਰਹੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਅੱਜ ਤੁਸੀਂ ਦੇਸ਼ ਰਹੇ ਦੇਖ ਰਹੇ ਹੋ, ਦੇਸ਼ ਦੇ ਹਰ ਕੋਨੇ ਵਿੱਚ ਬਾਬਾ ਸਾਹਿਬ ਦੇ ਅਨੁਯਾਈ ਜਿੰਨੀ ਆਪਣੀ ਸਮਰੱਥਾ ਦੇ ਮੁਤਾਬਕ ਉਹਨਾਂ ਦਾ ਸਨਮਾਨ ਕਰ ਰਹੇ ਆ ਔਰ ਸਰਕਾਰ ਦੀ ਨਿੰਦਿਆ ਕਰ ਰਹੇ ਆ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਤੁਹਾਡੇ ਕੋਲ ਰਜ਼ਾ ਲੈਣਾ ਔਰ ਤੁਹਾਡੇ ਟੀਵੀ ਚੈਨਲ ਦਾ, ਅੰਬੇਡਕਰ ਮਿਸ਼ਨ ਦਾ ਬਹੁਤ ਬਹੁਤ ਧੰਨਵਾਦੀ ਆ ਵੀ ਇਹ ਹਰ ਦੁੱਖ ਸੁੱਖ ਦੇ ਵਿੱਚ ਜਿੱਥੇ ਬਾਬਾ ਸਾਹਿਬ ਦੀ ਜਾਂ ਕੋਈ ਅਨਿਆਏ ਦੀ ਗੱਲ ਹੁੰਦੀ ਆ, ਜੋ ਕੋਈ ਮਜ਼ਦੂਰ ਵਿਰੋਧੀ ਗੱਲ ਹੁੰਦੀ ਆ, ਤੇ ਉੱਥੇ ਚੈਨਲ ਬਹੁਤ ਪਹੁੰਚਦਾ। ਔਰ ਅਸੀਂ ਆਸ ਔਰ ਉਮੀਦ ਦੇ ਨਾਲ ਮੈਂ ਤੁਹਾਡੇ ਕੋਲ ਰਜ਼ਾ ਲੈਣਾ ਵੀ ਤੁਸੀਂ ਜਿਸ ਤਰ੍ਹਾਂ ਅੱਜ ਸਾਡਾ ਸਾਥ ਦਿੱਤਾ, ਅੱਗੇ ਵੀ ਸਾਡਾ ਸਾਥ ਦਿਓਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੀ ਸੰਪਲਾ, ਪਿੰਡ ਮਿਹਰਬਾਨ ਤੋਂ ਜੀ। ਤੇ ਅੱਜ ਜੋ ਅਸੀਂ ਇੱਥੇ ਇਕੱਠ ਕੀਤਾ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਦੇ ਪ੍ਰਤੀ ਕੀਤਾ ਹੈ, ਜੋ ਕਿ ਅਮਿਤ ਸ਼ਾਹ ਜੀ ਨੇ ਬਹੁਤ ਗਲਤ ਬੋਲਿਆ ਕਿ ਸਵਰਗ ਨਰਕ ਦੀ ਗੱਲ ਕੀਤੀ ਹੈ। ਇਸ ਕਰਕੇ ਸਾਨੂੰ ਤਾਂ ਕੋਈ ਸਵਰਗ ਦੀ ਲੋੜ ਨਹੀਂ, ਜੋ ਕਿ ਸਾਨੂੰ ਸਵਰਗ ਬਾਬਾ ਸਾਹਿਬ ਭੀਮ ਰਾਓ ਡਾਕਟਰ AMBEDKAR ਜੀ ਸੰਵਿਧਾਨ ਤੌਰ 'ਤੇ ਦੇ ਚੁੱਕੇ ਨੇ। ਔਰ ਇੱਥੇ ਜਿੰਨੇ ਵੀ ਵੀਰ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਪੁਤਲਾ ਸਾਡੇ ਨਾਲ ਫੂਕਿਆ, ਔਰ AMBEDKAR MISSION NEWS CHANNEL ਦਾ ਵੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਇੱਕ ਆਪਣੇ ਚੈਨਲ ਦੇ, ਤੁਹਾਡੇ ਚੈਨਲ ਦੇ ਥਰੂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਔਰ ਸਾਡੇ ਸਮਾਜ ਦਾ ਇਕੱਲਾ ਸ਼ੰਮੀ ਭਾਈ ਦਾ ਇੱਕ ਚੈਨਲ ਨਹੀਂ ਹੈਗਾ, ਜੋ ਕਿ ਹੋਰ ਵੀ ਬਹੁਤ ਚੈਨਲ ਵਾਲੇ ਨੇ। ਔਰ ਇੱਕ ਦੋ ਚੈਨਲ ਵਾਲਿਆਂ ਨੂੰ ਫੋਨ ਕੀਤਾ ਜੀ, ਕਹਿੰਦੇ ਜੀ ਅਸੀਂ ਸੇਵਾ ਲੱਗੂਗੀ ਜੀ। ਔਰ ਸਭ ਤੋਂ ਵੱਡੀ ਗੱਲ ਅਸੀਂ ਇਹੀ ਕਹਿੰਦੇ ਹਾਂ ਕਿ ਜੋ ਬਾਬਾ ਸਾਹਿਬ ਤੁਹਾਨੂੰ ਦੇ ਗਏ ਨੇ ਇੰਨਾ ਕੁਛ, ਤੇ ਹਲੇ ਵੀ ਤੁਸੀਂ ਸੇਵਾ ਮੰਗਦੇ ਆ, ਇੱਕ ਰਾਜ ਸੱਤਾ ਪਾਰਟੀਆਂ ਦੇ ਕੋਲੋਂ ਮੰਗਿਆ ਕਰੋ। ਜੋ ਕਿ ਸੇਵਾਦਾਰ ਬੰਦੇ ਹਨ, ਇਹ ਸੇਵਾ ਕਰਦੇ ਹਨ, ਇਹਨਾਂ ਦਾ ਹਮੇਸ਼ਾ ਸਹਿਯੋਗ ਦਿਆ ਕਰੋ। ਜਿੱਦਾਂ ਸ਼ੰਮੀ ਭਾਜੀ ਹਮੇਸ਼ਾ ਫੋਨ ਕਰੀਦਾ ਤੇ ਭਾਜੀ ਨੇ ਕਦੇ ਵੀ ਨਾ ਨਹੀਂ ਕੀਤੀ, ਦੂਰ ਨੇੜੇ ਹੋਣ, ਔਰ ਭਾਜੀ ਜੇ ਨਾ ਵੀ ਹੋਣਗੇ ਕਿਸੇ ਦੀ ਡਿਊਟੀ ਲਾ ਜਾਂਦੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਕੇਸ਼ ਕੁਮਾਰ ਸ਼ੰਮੀ ਭਾਜੀ ਦਾ। ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਐਮ ਪੀ ਐਮ ਐਲ ਏ ਸਾਡੇ ਸਮਾਜ ਦੇ ਹਨ, ਔਰ ਕਿਸੇ ਵੀ ਰਾਹੋਂ ਰੋਡ 'ਤੇ ਕੋਈ ਵੀ ਬੰਦੇ ਨੇ ਪੁਤਲਾ ਨਹੀਂ ਫੂਕਿਆ। ਔਰ ਮੇਰੇ ਹਿਸਾਬ ਨਾਲ ਆ ਕੁਛ ਕੁ ਦਿਨ ਹੋਇਆ ਆਪਣੇ ਕੌਂਸਲਰ ਦੀਆਂ ਵੋਟਾਂ ਗਈਆਂ ਨਾ, ਔਰ ਐਸਸੀ ਵੀਰ ਵੀ ਕੌਂਸਲਰ ਬਣੇ ਹਨ ਔਰ ਦੂਸਰੇ ਵੀਰ ਵੀ ਬਣੇ ਹਨ। ਇਕੱਲਾ ਸੰਵਿਧਾਨ ਇਹ ਐਸਸੀਆਂ ਦਾ ਨਹੀਂ ਹੈਗਾ, ਸਾਰਿਆਂ ਦਾ ਸੰਵਿਧਾਨ ਆ। ਔਰ ਸਾਰੇ ਵੀਰਾਂ ਨੂੰ ਇੱਕ ਵਾਰ ਮੈਂ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਨਾ ਕਿ ਇੱਕ ਆਪਾਂ ਵੱਡਾ ਪ੍ਰੋਗਰਾਮ ਰੱਖ ਕੇ ਇਹ ਕੋਈ ਪੁਤਲਾ ਫੂਕ ਕੇ ਆਪਾਂ ਕਿਹੜੇ ਬੀਜੇਪੀ ਦੇ ਆਲੇ ਦੁਆਲੇ ਲੀਡਰ ਹਨ ਔਰ ਸਾਡੇ ਸਮਾਜ ਦੇ ਹਨ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਹਾਂ ਕਿ ਸਾਡਾ ਸਹਿਯੋਗ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।